ਜਿਹੜੀਆਂ ਵਸੂਲੀਆਂ ਦੀਆਂ ਧਮਕੀਆਂ ਆਉਂਦੀਆਂ ਰਹਿੰਦੀਆਂ ਨੇ, ਆਪਾਂ ਕਾਫੀ ਗੱਲਬਾਤ ਕਰਦੇ ਰਹਿੰਦੇ ਹਾਂ। ਪਹਿਲਾਂ ਆਪਾਂ ਦੇਖਿਆ ਕਿ ਬਈ ਸਿੰਗਰਜ਼ ਨੂੰ ਇਹ ਲਗਾਤਾਰ ਇਹ ਚੀਜ਼ ਆਪਾਂ ਦੇਖੀ, ਪਰ ਹੁਣ ਕਹਿੰਦੇ ਕਿ ਸਿੰਗਰਜ਼ ਤੋਂ ਅੱਗੇ ਸਿੰਗਰਜ਼ ਨੂੰ ਪ੍ਰਮੋਟ ਕਰਨ ਵਾਲੇ, ਸਿੰਗਰਜ਼ ਨੂੰ ਬਣਾਉਣ ਵਾਲਿਆਂ 'ਤੇ ਵੀ ਆਉਣ ਲੱਗ ਗਈਆਂ ਨੇ। ਇੱਕ Geet M P three company ਆ, KV Dhillon ਉਹਨਾਂ ਦੇ ਮਾਲਕ ਹੈ, ਉਹਨੂੰ ਵੀ ਕਹਿੰਦੇ ਵੀ ਵਸੂਲੀ ਦੀਆਂ ਧਮਕੀਆਂ ਧਮਕੀਆਂ ਆ ਰਹੀਆਂ ਨੇ।
ਨਹੀਂ, ਦੇਖੋ, ਧਮਕੀਆਂ ਵਸੂਲੀ ਵਾਲੀ ਧਮਕੀ ਕਹਿ ਲਓ ਨਹੀਂ, ਮੈਂ ਇਹਨੂੰ ਥੋੜ੍ਹਾ ਜਿਹਾ ਇਸ ਪੱਖ ਤੋਂ ਲੈਣਾ ਕਿ ਹਾਲੇ ਉਹ ਇੱਕ ਆਡੀਓ ਆਈ ਆ।
ਜੀ।
ਆਡੀਓ ਜਿਹੜੀ ਆਈ ਆ, ਉਸ ਆਡੀਓ ਨੂੰ ਆਪਾਂ ਇਹ ਨਹੀਂ ਕਹਿ ਸਕਦੇ ਕਿ ਪ੍ਰਮਾਣਿਤ ਹੈ, ਵਸੂਲੀ ਦੀ ਧਮਕੀ ਨਹੀਂ ਹੈ ਉਹ।
ਆਹ ਵਸੂਲੀ ਦੀ ਧਮਕੀ ਵੀ ਨਹੀਂ ਕਹਿ ਸਕਦੇ ਪੂਰੀ। ਹਾਂ ਜੀ,
ਬੇਸਿਕਲੀ ਤੇ ਇਹ ਆ ਕਿ ਜਿਹੜਾ KV Dhillon ਹੈ, ਮਿਊਜ਼ਿਕ ਇੰਡਸਟਰੀ 'ਚ ਬਹੁਤ ਨਾਮੀ ਬੰਦਾ ਹੈ।
ਨਾਮੀ, ਬਿਲਕੁਲ ਜੀ, ਕਾਫੀ ਵੱਡੇ ਸਿੰਗਰ ਉਹਦੇ ਨਾਲ ਜੁੜੇ ਹੋਏ ਨੇ ਜੀ।
ਉਹ ਲਹਿੰਗਾ ਲਹਿੰਗਾ ਇੰਟਰਨੈਸ਼ਨਲ ਹਿੱਟ ਗੀਤ ਹੈ, ਉਹ ਵੀ ਇਹਨਾਂ ਦੇ ਪ੍ਰੋਡਕਸ਼ਨ ਹਾਊਸ ਦਾ ਹੈ ਨਾ।
ਹੂੰ
ਸ਼ਾਇਦ ਇੱਕ ਗੀਤ ਹੋਰ ਵੀ ਹੈ, ਮੈਨੂੰ ਨਾਮ ਭੁੱਲ ਗਿਆ, ਉਹ ਵੀ ਇੰਟਰਨੈਸ਼ਨਲ ਹਿੱਟ ਸੀਗਾ।
ਬਿਲਕੁਲ, ਕਾਫੀ ਨਾਮ ਸੀ, ਵੀਹ ਪੱਚੀ ਸਿੰਗਰ ਇਹਨਾਂ ਦੇ ਨਾਲ ਜੁੜੇ ਹੋਏ ਨੇ, ਵੱਡੇ ਸਿੰਗਰ ਜੀ।
ਤਾਂ ਬਿਲਕੁਲ ਉਸ ਫਿਰ ਸਾਈਨ ਹੋ ਜਾਂਦੇ ਆ ਇਸ ਤਰ੍ਹਾਂ ਦੇ ਜਿਹੜੇ ਪ੍ਰੋਡਕਸ਼ਨ ਹਾਊਸ ਆ, ਇਸ ਤਰ੍ਹਾਂ ਦੀਆਂ ਜਿਹੜੀਆਂ ਕਹਿ ਲਓ ਕੰਪਨੀਆਂ ਹੁੰਦੀਆਂ ਨੇ, ਉਹ ਸਾਈਨ ਕਰ ਲੈਂਦੀਆਂ, ਕੰਟਰੈਕਟ ਹੋ ਜਾਂਦੇ ਆ, ਤਾਂ ਫਿਰ ਉਹ ਲਗਾਤਾਰ ਗਾਣੇ ਬੈਕ ਟੂ ਬੈਕ ਆਈ ਜਾਂਦੇ ਆ।
ਕੰਪਨੀਜ਼ ਹੈ ਜੀ। ਹੂੰ
ਹੁਣ KV Dhillon ਨੂੰ ਜਿਹੜੀ ਧਮਕੀ ਦਿੱਤੀ ਗਈ ਆ, ਉਹ ਦਿੱਤੀ ਗਈ ਆ ਜੰਟੇ ਖਰੜ ਵਾਲਿਆਂ ਨੂੰ।
ਜੀ।
ਹੁਣ ਜੰਟਾ ਖਰੜ ਕੌਣ ਆ?
ਹੂੰ
ਜੰਟਾ ਖਰੜ ਦੇਖੋ, ਫਿਰੋਜ਼ਪੁਰ ਦਾ ਗੈਂਗਸਟਰ ਹੋਇਆ ਜੈਪਾਲ ਭੁੱਲਰ।
ਜੀ।
ਇਹ ਪੁਰਾਣੇ ਗੈਂਗਸਟਰਾਂ ਚੋਂ ਸੀ ਤੇ ਲੰਮਾ ਸਮਾਂ ਇਹ ਪੁਲਿਸ ਦੇ ਹੱਥ ਨਹੀਂ ਆਇਆ, ਜਿਉਂਦੇ ਜੀ ਤੇ ਆਇਆ ਹੀ ਨਹੀਂ।
ਹੂੰ ਜੀ।
ਇਹਨਾਂ ਹੱਥੋਂ ਦੋ ਪੁਲਸੀਏ ਮਰ ਗਏ ਜਗਰਾਉਂ, ਜੈਪਾਲ ਭੁੱਲਰ ਦੇ ਨਾਲ ਦਿਆਂ ਤੋਂ ਗੋਲੀ ਚੱਲ ਗਈ
ਜੀ।
ਤੇ ਜੈਪਾਲ ਭੁੱਲਰ ਹੋਰੀ ਉੱਥੋਂ ਨਿਕਲੇ। ਉਹ ਪੁਲਿਸ ਵਾਸਤੇ ਕਿਤੇ ਨਾ ਕਿਤੇ ਕਹਿ ਲਓ ਕਿ ਬੜਾ ਇੱਕ ਬਦਨਾਮੀ ਵਾਲਾ ਮਾਮਲਾ ਵੀ ਬਣ ਗਿਆ, ਇੱਕ ਮੁੱਛ ਦਾ ਸਵਾਲ ਵੀ ਜਿੱਦਾਂ ਬਣ ਗਿਆ।
ਹੂੰ ਜੀ ਜੀ।
ਇਹਨਾਂ ਨੇ ਜਿੰਨੀ ਕੁ ਮੈਨੂੰ ਜਾਣਕਾਰੀ ਆ ਕਿ ਇਹਨਾਂ ਨੂੰ ਪਤਾ ਸੀਗਾ ਕਿ ਇੰਡੀਆ 'ਚ ਕਿਤੇ ਵੀ ਹੋਏ ਤੇ ਇਹਨਾਂ ਨੇ ਆਪਾਂ ਨੂੰ ਠੋਕ ਦੇਣਾ।
ਹੂੰ
ਜੈਪਾਲ ਭੁੱਲਰ ਬਹੁਤ ਮਤਲਬ ਕਿ ਸ਼ਾਰਪ ਬੰਦਾ ਸੀਗਾ।
ਜੀ।
ਇਹਨਾਂ ਨੇ ਆਖਿਆ ਕਿ ਆਪਾਂ ਹੋਵੇ ਨਾ ਤੇ ਲੈ ਦੇ ਕੇ ਨਿਕਲ ਜਾਈਏ ਬੰਗਲਾਦੇਸ਼। ਬੰਗਲਾਦੇਸ਼ 'ਚ ਵੀ ਪਾਸਪੋਰਟ ਵਗੈਰਾ ਦਾ ਜੁਗਾੜ ਲਾ ਕੇ ਫਿਰ ਗਾਂਹ ਨਿਕਲਦੇ ਆ।
ਹੂੰ
ਬਿਲਕੁਲ ਪਹੁੰਚ ਗਏ, ਬੰਗਾਲ ਪਹੁੰਚ ਗਏ
ਜੀ।
ਤੇ ਕਲਕੱਤੇ 'ਚ ਜਾ ਕੇ ਪੰਜਾਬ ਪੁਲਿਸ ਚੜ੍ਹ ਗਈ ਉੱਤੇ ਤੇ ਐਨਕਾਊਂਟਰ ਹੋ ਜਾਂਦਾ।
ਹੂੰ
ਉਸ ਐਨਕਾਊਂਟਰ 'ਚ ਇੱਕ ਹੋਰ ਮੁੰਡਾ ਮਰਿਆ ਸੀਗਾ, ਉਹਦੇ ਦਾੜ੍ਹੀ ਸੀਗੀ, ਪਤਲੇ ਜੇ ਸਰੀਰ ਦਾ ਸੀ, ਜੱਸੀ,
ਹੂੰ ਜੀ ਜੀ ਜੀ। ਜੱਸੀ
ਜੱਸੀ ਖਰੜ। ਇਹ ਜੰਟਾ ਖਰੜ ਉਹਦਾ ਭਰਾ ਹੈ,
ਭਰਾ ਹੈ, ਬਿਲਕੁਲ ਜੀ।
ਠੀਕ ਹੈ ਨਾ ਜੀ।
ਹੂੰ
ਤੋ ਇਸ ਕਰਕੇ ਮਤਲਬ ਕਿ ਬਾਅਦ ਦੇ ਵਿੱਚ ਇਹ ਵੀ ਬਣ ਗਿਆ ਗੈਂਗਸਟਰ ਬਣ ਗਿਆ ਕਹਿ ਲਓ ਜਾਂ ਵਾਂਟਡ ਸੂਚੀ 'ਚ।
ਹਾਂ, ਉਹ ਮਸਲਾ ਵੀ ਬਣ ਗਿਆ, ਬਦਲੇ ਵਾਲੀ ਭਾਵਨਾ ਵਾਲਾ ਮਸਲਾ ਬਣ ਗਿਆ।
ਹੁਣ ਇਹ ਜਿਹੜੀ ਆਡੀਓ ਆ, ਕਿਉਂਕਿ ਜੇ ਤੁਸੀਂ ਦੇਖੋਗੇ ਨਾ ਤਾਂ ਇਹ ਅਰਸ਼ ਡਾਲਾ ਦੇ ਨਾਲ ਮਿਲ ਕੇ ਕੰਮ ਕਰਦਾ ਹੈ, ਇਹ ਸਮਝਿਆ ਜਾਂਦਾ ਹੈ।
ਜੀ। ਹੂੰ।
ਤੇ ਇਹਨਾਂ ਨੇ ਇੱਕ ਦੋ ਵਾਰਦਾਤਾਂ ਬਹੁਤ ਤਗੜੀਆਂ ਕੀਤੀਆਂ ਪਿਛਲੇ ਦਿਨਾਂ 'ਚ।
ਹੂੰ।
ਇੱਕ ਤਾਂ ਗੁਰਪ੍ਰੀਤ ਸਿੰਘ ਹਰੀਨੌ ਦਾ ਕਤਲ ਹੋ ਗਿਆ।
ਹਰੀ ਨੌ ਵਾਲੀ, ਜੀ ਜੀ।
ਇੱਕ ਮੱਧ ਪ੍ਰਦੇਸ਼ 'ਚ ਜਾ ਕੇ ਡਬਰਾ 'ਚ ਬੰਦਾ ਮਾਰਿਆ ਇਹਨਾਂ ਨੇ, ਯਾਨੀ ਉਹੀ ਸ਼ੂਟਰ ਜਿਹੜੇ ਗੁਰਪ੍ਰੀਤ ਹਰੀਨੌ ਵਾਲੇ ਸੀਗੇ, ਜਸਵੰਤ ਜੱਸੀ।
ਜੀ। ਹੂੰ।
ਜਸਵੰਤ ਜੱਸੀ ਨੇ ਆਪਣਾ ਮਤਲਬ ਕਿ ਉਹਦੀ ਘਰ ਦੀ ਦੇ ਮਾਮੇ ਦਾ ਮੁੰਡਾ ਮਾਰਿਆ ਸੀਗਾ।
ਹੂੰ।
ਉਹਦੇ ਭਰਾ ਨੇ ਗਾਂਹ ਮਤਲਬ ਕਿ ਆਪਦੇ ਚੈਨਲ ਦੇ ਥਰੂ ਲਾ ਲਓ, ਉਹ ਵੀ ਕੈਨੇਡਾ 'ਚ ਹੈ ਸ਼ਾਇਦ, ਉਹਨੇ ਉਹਦਾ ਕੰਮ ਕਰਵਾ ਦਿੱਤਾ।
ਜੀ। ਹੂੰ।
ਯਾਨੀ ਉਹ ਜੇਲ੍ਹ ਚੋਂ ਪੈਰੋਲ ਤੇ ਆਇਆ ਸੀਗਾ, ਉਹਨੂੰ ਇੱਥੋਂ ਜਾ ਕੇ ਸ਼ੂਟਰਾਂ ਨੇ ਗੋਲੀ ਮਾਰ ਦਿੱਤੀ।
ਜੀ।
ਉਹ ਸੀਸੀਟੀਵੀ ਵੀ ਆ ਕਿ ਸ਼ਾਮੀ ਉਹ ਰੋਟੀ ਜਿਹੀ ਖਾ ਕੇ ਤੇ ਮਤਲਬ ਕਿ ਬਾਹਰ ਨਿਕਲਦਾ ਤੇ ਦੋ ਤਿੰਨ ਬੰਦਿਆਂ ਨੂੰ ਮਿਲਦਾ ਤੇ ਹੱਥ ਮਿਲਾ ਕੇ ਹਲੇ ਖੜਦਾ ਤੇ ਆ ਕੇ ਫਾਇਰ ਮਾਰਦੇ ਆ।
ਹੂੰ।
ਉਹ ਸੀਸੀਟੀਵੀ 'ਚ ਕੈਦ ਆ।
ਜੀ ਜੀ।
ਇੱਕ ਪੈਟਰੋਲ ਪੰਪ ਤੇ ਉਹ ਜਿਹੜਾ ਗ੍ਰਨੇਡ ਹਮਲਾ ਹੋਇਆ। ਇਹ ਦੋ ਤਿੰਨ ਵਾਰਦਾਤਾਂ ਰੀਸੈਂਟਲੀ ਹੋਈਆਂ ਨੇ।
ਹੂੰ।
ਤੇ ਇਹਨਾਂ ਵਾਰਦਾਤਾਂ ਕਰਕੇ ਕਹਿ ਲਓ ਕਿ ਇਹ ਜੰਟਾ ਖਰੜ ਜਿਹੜਾ ਹੈ ਨਾ, ਤੇਜ਼ੀ ਦੇ ਨਾਲ ਸੁਰਖੀਆਂ 'ਚ ਆ ਗਿਆ।
ਜੀ ਜੀ।
ਹੁਣ ਇਹ ਜਿਹੜੀ ਆਡੀਓ ਵਾਇਰਲ ਹੋ ਰਹੀ ਆ, ਇਹਦੇ ਬਾਰੇ ਪੁਖਤਾ ਤੌਰ ਤੇ ਤਾਂ ਆਪਾਂ ਨਹੀਂ ਕਹਿ ਸਕਦੇ ਕਿ ਇਹ ਕਿਹਦੀ ਆਵਾਜ਼ ਦੇ ਵਿੱਚ ਆ ਜਾਂ ਬਈ ਉਸੇ ਦੀ ਆਵਾਜ਼ ਦੇ ਵਿੱਚ ਹੈ ਜਿਸ ਦਾ ਨਾਮ ਲੱਗ ਰਿਹਾ।
ਹੂੰ। ਜੀ। ਉਸੇ ਦੀ ਆ ਜਾਂ ਨਹੀਂ, ਹਾਂ ਬਿਲਕੁਲ।
ਪਰ ਉਹ ਗੱਲ KV Dhillon ਦੀ ਇਹ ਹੋ ਰਹੀ ਆ ਉਹਦੇ 'ਚ ਕਿ ਸਿੱਧੂ ਮੂਸੇਵਾਲੇ ਨੂੰ ਧਮਕੀਆਂ ਦਵਾਈਆਂ ਗਈਆਂ ਫਲਾਂ ਫਲਾਂ ਫਲਾਂ, ਤੇ ਦੂਸਰਾ ਇਹ ਆ ਕਿ ਸਿੰਗਰਾਂ ਨੂੰ ਪਰੇਸ਼ਾਨ ਕੀਤਾ ਜਾਂਦਾ ਜਾਂ ਕੁਝ ਸਿੰਗਰਾਂ ਨੂੰ ਚੇਤਾਵਨੀ ਵੀ ਆ ਕਿ ਤੁਸੀਂ ਪਾਸੇ ਹੋ ਜਾਓ
ਹੂੰ। ਜੀ, ਆਓ ਜੇ ਆਪਣਾ ਨੁਕਸਾਨ ਨਹੀਂ ਚਾਹੁੰਦੇ ਤਾਂ ਤੁਸੀਂ ਪਾਸੇ ਹੋ ਜਾਓ ਬਈ।
ਤੇ ਜਿਹੜੀ ਮਰਜ਼ੀ ਸਿਕਿਉਰਿਟੀ ਲੈ ਲਾ, ਇੱਦਾਂ ਉੱਦਾਂ ਤੇਰਾ ਕੰਮ ਹੋ ਹੀ ਜਾਣਾ।
ਹੂੰ।
ਤਾਂ ਦੇਖੋ, ਹਾਲੇ ਤੱਕ ਪੁਲਿਸ 'ਚ ਕੰਪਲੇਂਟ ਨਹੀਂ ਗਈ, ਪੁਲਿਸ ਤੱਕ ਕੰਪਲੇਂਟ ਨਹੀਂ ਗਈ, ਇਹ ਵੀ ਇੱਕ ਵੱਡਾ ਮਸਲਾ ਹੈ ਨਾ।
ਹੂੰ। ਜੀ ਜੀ ਬਿਲਕੁਲ।
ਪਰ ਉਹ ਆਡੀਓ ਜ਼ਰੂਰ ਘੁੰਮ ਰਹੀ ਆ।
ਹੂੰ।
ਤਾਂ ਮਿਊਜ਼ਿਕ ਇੰਡਸਟਰੀ 'ਚ ਕੋਈ ਇਹ ਨਵਾਂ ਨਹੀਂ ਹੈਗਾ ਸਭ, ਇੱਥੇ ਵਸੂਲੀ ਵਾਲਾ ਕੰਮ ਤੇ ਬੜੇ ਲੰਮੇ ਸਮੇਂ ਤੋਂ ਚੱਲਦਾ ਹੀ ਚੱਲਦਾ ਹੈ, ਬਲਕਿ ਇੱਥੇ ਕਿਤੇ ਨਾ ਕਿਤੇ ਕਹਿ ਲਓ ਕਿ ਦੁਸ਼ਮਣੀ ਵਾਲਾ ਕੰਮ ਵੀ ਇਹ ਹੈਗਾ, ਇਹਦੇ 'ਚ ਕੋਈ ਸ਼ੱਕ ਨਹੀਂ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ।
ਆਹੋ ਬਿਲਕੁਲ, ਇਹ ਨਵੀਂ ਗੱਲ ਨਹੀਂ ਹੈ ਇੱਥੇ, ਲੰਮੇ ਸਮੇਂ ਤੋਂ ਹੈ। ਜੀ ਜੀ। ਜੀ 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 ਬਿਲਕੁਲ।
ਤਾਂ ਇਹ ਹੁਣ ਪੁਲਿਸ ਨੂੰ ਵੇਖਣ ਦੀ ਜ਼ਰੂਰਤ ਹੈ ਸਭ, ਵੇਖਣਾ ਪਵੇਗਾ, ਚੈੱਕ ਕਰਨਾ ਪਵੇਗਾ।
ਹੂੰ।
ਇਹ ਇਸ ਮਾਮਲੇ ਦਾ ਕਹਿ ਲਓ ਕਿ ਪਿਛੋਕੜ ਹੈ ਥੋੜ੍ਹਾ ਜਿਹਾ ਜਿਹੜਾ, ਕਿਉਂਕਿ ਅੱਜ ਮੀਡੀਆ 'ਚ ਨਾਮ ਹੈ ਜੰਟਾ ਜੰਟਾ, ਤਾਂ ਕੁਛ ਲੋਕ ਥੋੜ੍ਹਾ ਜਿਹਾ ਉਹ ਭੰਬਲ ਭੂਸੇ 'ਚ ਪੈ ਜਾਂਦੇ ਕਿ ਇਹ ਕੌਣ ਨਵਾਂ ਆ ਗਿਆ ਯਾਰ, ਕਿਉਂਕਿ ਕੁਛ ਨਾਮ ਤੇ ਲੋਕਾਂ ਨੇ ਸੁਣੇ ਹੁੰਦੇ ਆ ਖਬਰਾਂ ਅਖਬਾਰਾਂ 'ਚ।
ਹੂੰ। ਕੌਣ, ਬਿਲਕੁਲ ਬਿਲਕੁਲ ਜੀ। ਸੁਣੇ ਹੁੰਦੇ ਆ ਬਿਲਕੁਲ ਜੀ।
ਪਰ ਇਹ ਚੀਜ਼ ਆ,
ਪਰ ਕੁਛ ਆ ਹੁਣ ਆਪਾਂ ਲਗਾਤਾਰ ਵੇਖ ਰਹੇ ਹਾਂ ਕਿ ਕੁਛ ਨਾ ਕੁਛ ਨਵੇਂ ਨਾਮ ਹੀ ਆ ਰਹੇ ਆ, ਹਰ ਰੋਜ਼ ਕੋਈ ਨਾ ਕੋਈ ਨਵਾਂ ਨਾਮ ਆ ਜਾਂਦਾ ਹੈ।
ਇਹ ਚੀਜ਼ ਹੈ ਸਭ ਕਿ ਇਹ ਬਹੁਤ ਜ਼ਿਆਦਾ ਕੰਮ ਵਧਿਆ ਹੋਇਆ ਮਿਊਜ਼ਿਕ ਇੰਡਸਟਰੀ 'ਚ ਸੀਗਾ ਇਹ ਸਭ ਕੁਛ।
ਜੀ। ਹੂੰ।
ਉਸ ਕਲ ਕੁਝ ਕਲਾਕਾਰਾਂ ਦੇ ਆਪਾਂ ਦੇਖੀਏ, ਕੁਛ ਨਿਕਲ ਗਿਆ ਮਲਵਈਆਂ ਵਾਲਾ ਸ਼ਬਦ, ਮਾਲਵੇ ਵਾਲਾ ਫਿਰ ਨਿਕਲ ਜਾਂਦੇ ਕਈ ਵਾਰ ਸ਼ਬਦ, ਤੇ ਕੁਝ ਮਤਲਬ ਕਿ ਕਲਾਕਾਰ ਦੇ ਨਾਲ ਦੇ ਜਿਹੜੇ ਸੀਗੇ ਜਾਂ ਇੱਦਾਂ ਉੱਦਾਂ ਉਹ ਇੱਧਰ ਨੂੰ ਗਏ ਵੀ ਆ ਜੁੜੇ।
ਜੀ ਜੀ। ਉਹ ਇੰਡਸਟਰੀ ਦੇ ਵਿੱਚ ਜੁੜੇ ਹੋਏ ਲੋਕ ਹੈ ਤਾਂ ਉਹ ਆਪਸ 'ਚ ਕਹਿ ਲਓ ਕਿ ਪੈਸੇ ਨਾਲ ਜੁੜੇ ਹੋਏ ਕਹਿ ਲਓ ਜਾਂ ਕਲਾਕਾਰੀ ਨਾਲ ਜੁੜੇ ਹੋਏ।
ਸਭ ਇਹ ਸੱਚ ਹੈ, ਸੱਚਾਈ ਹੈ ਸਰ, ਵਸੂਲੀ ਹੋਈ ਆ ਬਹੁਤ ਧੜੱਲੇ ਨਾਲ। ਇੱਥੇ ਤੇ ਇੱਕ ਮਿਊਜ਼ਿਕ ਕੰਪਨੀ ਗੈਂਗਸਟਰਾਂ ਦੇ ਪੈਸੇ ਨਾਲ ਚੱਲਦੀ ਜਿਹੜੀ ਹੈ, ਉਹ ਮੋਹਾਲੀ ਪੁਲਿਸ ਨੇ ਫੜੀ ਸੀਗੀ।
ਹੂੰ। ਜੀ।
ਤਾਂ ਮਿਊਜ਼ਿਕ ਇੰਡਸਟਰੀ ਦੇ ਵਿੱਚ ਦੁਸ਼ਮਣੀਆਂ, ਵਸੂਲੀਆਂ, ਇਹ ਸਭ ਕੁਝ ਜਿਹੜਾ ਹੈ ਇਹ ਸੱਚ ਹੈ, ਤਥਾਤਮਕ।
ਹੂੰ ਹੂੰ ਇਹ ਤਾਂ ਬਾਲੀਵੁੱਡ ਤੋਂ ਲੈ ਕੇ ਆਪਾਂ Punjabi music ਇੰਡਸਟਰੀ ਤੱਕ।
ਇਹ ਨਹੀਂ ਹੈ ਕਿ ਸਾਰੇ ਕਲਾਕਾਰ ਇਨਵੋਲਵ ਹੈ ਇਹਦੇ ਵਿੱਚ ਜਾਂ ਸਾਰੇ ਕਲਾਕਾਰ ਵਸੂਲੀ ਦਿੰਦੇ, ਪਰ ਬਹੁਤ ਸਾਰੇ ਕਲਾਕਾਰ ਹੈ ਜਿਹੜੇ ਘੁੰਮ ਘੁਮਾ ਕੇ ਉਹ ਤਾਂ ਦੁਬਈ ਜਾ ਕੇ ਬਹਿ ਗਏ ਆ ਕਿ ਦਫਾ ਕਰੋ, ਦੁਬਈ ਠੀਕ ਆ।
ਜੀ। ਹੂੰ ਜਿਹੜੇ ਸ਼ਿਕਾਰ ਹੋ ਜਾਂਦੇ ਆ। ਜੀ ਜੀ ਜੀ, ਬਿਲਕੁਲ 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 ਜੀ। ਗੁਰਭੇਜ ਜੀ ਕਹਿ ਰਹੇ ਨੇ ਕਿ ਦੋ ਸਾਲਾਂ ਤੋਂ ਲਗਾਤਾਰ ਤੁਹਾਡਾ ਪ੍ਰੋਗਰਾਮ ਸੁਣ ਰਹੇ ਹਾਂ, ਬਹੁਤ ਬਹੁਤ ਸ਼ੁਕਰੀਆ ਜੀ। ਸਾਹਿਬ ਕੱਲ੍ਹ ਨੂੰ ਹੀ ਦੱਸ ਰਹੇ ਨੇ ਕਿ KV Dhillon ਨਾਮ ਹੈ ਉਹਨਾਂ ਦਾ। ਬਿਲਕੁਲ ਜੀ, Geet M P three ਉਹਨਾਂ ਦੀ ਕੰਪਨੀ ਸੀ, ਅਸੀਂ ਤੁਹਾਡੇ ਨਾਲ ਸਾਂਝਾ ਕਰਤਾ ਸੀ। ਗਲੋਬਲ ਪੰਜਾਬੀ ਜੀ ਕਹਿ ਰਹੇ ਨੇ ਕਿ ਭਾਈ ਇੱਥੇ ਜਿਹੜੇ ਆ ਪੋਲੀਟੀਸ਼ੀਅਨ ਤੇ ਗੈਂਗਸਟਰ ਸੇਫ ਨੇ, ਬਾਕੀ ਲੋਕਾਂ ਦਾ ਹਾਲ ਥੋੜ੍ਹਾ ਜਿਹਾ ਔਖਾ ਹੈ। ਹਾਂਜੀ ਹਾਂਜੀ, ਇਹ ਤੇ ਹੈ ਹੀ, ਥੋੜ੍ਹਾ ਜਿਹਾ ਸਿਸਟਮ ਇੱਦਾਂ ਹੀ ਹੈ ਕਿ ਜਿਹਦੇ ਕੋਲ ਸਿਕਿਉਰਿਟੀ ਨਹੀਂ ਹੈ, ਜਿਹਦੇ ਕੋਲ ਡਾਂਗ ਨਹੀਂ ਹੈ, ਉਹਦਾ ਔਖਾ ਕੰਮ।
ਨਹੀਂ, ਮੈਂ ਤੇ ਅੱਗੇ ਕਈ ਵਾਰ ਕਿਹਾ ਤੁਹਾਨੂੰ ਕਿ ਜਦੋਂ ਬਿਹਾਰ ਤੇ ਯੂਪੀ ਦੇ ਵਿੱਚ ਨਾ ਬੜਾ ਕੰਮ ਇਸ ਤਰ੍ਹਾਂ ਦਾ ਫੈਲ ਗਿਆ, ਤੇ ਫਿਰ ਉੱਥੇ ਜਿਹੜੇ ਤਿੰਨ ਚਾਰ ਜਵਾਕ ਜੰਮੇ ਜਾਂਦੇ ਸੀ, ਉਹਨਾਂ ਚੋਂ ਇੱਕ ਨੂੰ ਦਾਦਾ ਹੀ ਬਣਾਇਆ ਜਾਂਦਾ ਸੀ ਕਿ ਜੇ ਦੂਜੇ ਇੱਕ ਤੇ ਚਲੋ ਠੀਕ ਆ, ਦੂਜੇ ਤੇ ਸੁੱਖ ਨਾਲ ਸੌਂ ਜਾਣ।
ਹੂੰ। ਜੀ। ਹੂੰ ਤੂੰ ਸਾਂਭ ਕੰਮ। ਹੂੰ ਹੂੰ। ਜੀ ਬਿਲਕੁਲ।
ਤਾਂ ਇਹਦਾ ਮਤਲਬ ਇਹ ਹੈ ਕਿ ਸਾਡੇ ਤੇ ਹੈ ਵੀ ਨਿਆਣਾ ਵੀ ਇੱਕ ਇੱਕ ਆ, ਕੀ ਕਰਾਂਗੇ?
ਹੂੰ।
ਸਾਡੀ ਤਾਂ ਕਹਾਣੀ ਬਿਲਕੁਲ ਉਲਟ ਆ ਨਾ, ਸਾਡੇ ਤੇ ਨਿਆਣਾ ਵੀ ਹੁਣ ਇੱਕ ਇੱਕ ਆ, ਤੇ ਕੀ ਕੀ ਹੋਏਗਾ ਕੀ ਨਹੀਂ ਹੋਏਗਾ।
ਉਲਟ ਹੈ ਜੀ, ਬਿਲਕੁਲ। ਹੂੰ ਹੂੰ।
ਤਾਂ ਸੇਫ ਕੌਣ ਆ?
ਮੁਸ਼ਕਲ ਹੈ ਮਿੰਟੂ ਜੀ, ਪਰ ਚਲੋ ਗੈਂਗਸਟਰ ਦੇ ਘਰ ਦੇ।
ਸੇਫ ਤੇ ਫਿਰ ਗੈਂਗਸਟਰ ਦੇ ਘਰ ਦੇ ਆ ਜਿੱਦਾਂ।
ਜੀ ਜੀ ਜੀ।
ਜੀ।
ਅ, ਅਗਲੀ ਖਬਰ ਵੱਲ ਨੂੰ ਚੱਲੀਏ ਕਿਉਂਕਿ ਜਿਮਨੀ ਚੋਣਾਂ ਨੇ, ਵੋਟਾਂ ਆ ਗਈਆਂ ਨੇ ਜਮਾਂ ਸਿਰ ਤੇ।